ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਸਣੀ ਧਾਲੀਵਾਲ ਤੁਹਾਡੇ ਆਪਣੇ ਚੈਨਲ Success Academy Sadiq ਤੇ ਸਵਾਗਤ ਕਰਦਾ। ਜਿਹੜੇ ਰਾਜੇ ਅੱਜ ਆਪਣੇ ਅੱਜ ਕਲਾਸ ਦਾ ਮਤਲਬ ਹੈਗਾ, ਅੱਜ ਦੇ ਆਪਣੇ ਟੌਪਿਕ ਦਾ ਮਤਲਬ ਹੈਗਾ, ਤੁਸੀਂ ਪੜ੍ਹ ਹੀ ਰਹੋਗੇ, ਅਦਿੱਤਿਆ ਰੰਜਨ ਸਰ ਦੇ ਦੁਆਰਾ ਪੋਸਟ ਕੀਤਾ ਹੋਇਆ, ਅਬ ਹੋਗਾ ਮਹਾਂ ਅੰਦੋਲਨ। ਮਤਲਬ ਕਿ ਰਾਜੇ ਜਿਹੜਾ SSC ਆਪਾਂ ਪ੍ਰੋਟੈਸਟ ਕਰ ਰਹੇ ਹਾਂ 2025, ਜਿਹੜਾ SSC ਦੇ ਖਿਲਾਫ ਹੈਗਾ। SSC ਦੀਆਂ ਖਾਮੀਆਂ ਆਪਾਂ ਨੂੰ ਸਭ ਨੂੰ ਦੇਖਣ ਨੂੰ ਆਈਆਂ ਹੈਗੀਆਂ ਸਾਹਮਣੇ। ਕਿਸੇ ਬੱਚੇ ਦਾ ਇਹ ਸਭ ਤੋਂ ਪਹਿਲੀ ਗੱਲ ਤਾਂ ਆਪਾਂ ਟਾਈਮਿੰਗ ਤੋਂ ਪਹਿਲਾਂ ਕਰ ਰਹੇ ਹਾਂ, ਕਿਉਂਕਿ ਆਪਣੀ ਇਸ ਤੋਂ ਬਾਅਦ ਪੋਲੀਟੀਕਲ ਦੀ ਕਲਾਸ ਹੋਊਗੀ, ਇਸ ਕਰਕੇ ਆਪਾਂ ਟਾਈਮਿੰਗ ਤੋਂ ਪਹਿਲਾਂ ਇਹਨੂੰ ਕਰ ਰਹੇ ਹਾਂ। ਜੋ ਵੀ ਬੱਚਾ ਤਾਂ ਜੋ ਕਿ ਇਹ ਵੀ ਆਫਲਾਈਨ ਵੀ ਇਹ ਦੇਖ ਸਕਦਾ ਹੈਗਾ, ਆਨਲਾਈਨ ਤੇ ਆਫਲਾਈਨ ਦੋਵੇਂ ਮੋਡ 'ਚ ਆਪਾਂ ਨੂੰ ਦਿਖ ਜੂਗਾ। ਜਿਹੜਾ ਇਹ ਅਦਿੱਤਿਆ ਰੰਜਨ ਸਰ, ਇਹਨਾਂ ਨੇ ਇੱਕ ਮਹਾਂ ਅੰਦੋਲਨ ਸਟਾਰਟ ਕਰਨ ਦੀ ਸੋਚੀ ਹੈ, ਜੋ ਕਿ SSC protest ਦਾ ਇੱਕ ਹਿੱਸਾ ਹੈਗੀ ਆ। ਆਪਾਂ ਦੇਖਿਆ ਹੀ ਹੈ ਜੇ 31 ਜੁਲਾਈ ਨੂੰ ਸਾਰੇ ਟੀਚਰ ਆਪਣਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ, ਦਿੱਲੀ ਦੇ ਵਿੱਚ ਗਏ ਸੀ ਸ਼ਾਂਤਮਈ ਅੰਦੋਲਨ ਦੇ ਤੌਰ ਦੇ ਵਿੱਚ। ਪਰ ਉਸ ਤੋਂ ਬਾਅਦ ਆਪਾਂ ਨੂੰ ਦੇਖਣ ਨੂੰ ਕੀ ਮਿਲਿਆ? ਉਹਨਾਂ ਨੇ ਕੀ ਹੈ ਵੀ ਆਪਾਂ ਨੂੰ ਇੱਕ ਲੈਟਰ ਪੱਤਰ ਜਾਰੀ ਕਰਕੇ ਆਪਾਂ ਨੂੰ ਵਾਪਸ ਭੇਜ ਦਿੱਤਾ ਗਿਆ ਸੀਗਾ। ਪਰ ਉਹ ਲੈਟਰ ਪੱਤਰ ਕਿਤੇ ਨਾ ਕਿਤੇ ਲੱਗ ਰਿਹਾ ਵੀ ਨਹੀਂ, ਆਪਣੀ ਇਸ ਜਿੱਤ ਦਾ ਹੱਲ ਨਹੀਂ ਹੈ, ਆਪਣੀ ਉਹ ਕਾਮਯਾਬੀ ਨਹੀਂ ਹੈ। ਇਸ ਲਈ ਆਪਾਂ ਨੂੰ ਰਾਜੇ ਇੱਕ ਨਵਾਂ ਅੰਦੋਲਨ ਸ਼ੁਰੂ ਕਰਨਾ ਪੈ ਰਿਹਾ, ਜਿਹਦਾ ਨਾਮ ਹੈਗਾ ਮਹਾਂ ਅੰਦੋਲਨ, ਜੋ ਕਿ 4 ਤਰੀਕ ਕੱਲ੍ਹ ਤੋਂ 12 ਵਜੇ ਤੋਂ ਆਪਾਂ ਸ਼ੁਰੂ ਕਰਾਂਗੇ। ਆਪਣੇ ਇਸ ਪਲੇਟਫਾਰਮ ਤੇ ਜਿੰਨਾ ਵੀ ਬੱਚਾ ਜੁੜਿਆ ਹੈਗਾ, 4 ਤੋਂ 500 ਤੱਕ, ਹਰੇਕ ਬੱਚੇ ਨੂੰ ਰਾਜੇ ਵੀਡੀਓ ਸ਼ੇਅਰ ਕਰਨੀ ਜ਼ਰੂਰੀ ਹੈ। ਹਰੇਕ ਬੱਚਾ ਆਪਦੇ YouTube channel, ਜੋ ਜੋ ਵੀ ਤੁਸੀਂ ਚਲਾ ਰਹੇ ਹੋ, Insta account, Facebook, WhatsApp, Snap ID, ਜੋ ਕੁਝ ਚਲਾ ਰਹੇ ਹੋ, ਹਰੇਕ ਜਗ੍ਹਾ ਤੇ ਇਹ ਵੀਡੀਓ ਪਹੁੰਚਾਉਣੀ ਜ਼ਰੂਰੀ ਹੈ। ਕੋਸ਼ਿਸ਼ ਕਰਨੀ ਹੈ ਜੀ ਹਰੇਕ ਬੱਚਾ ਸਟੇਟਸ ਤੇ ਜ਼ਰੂਰ ਵੀਡੀਓ ਜ਼ਰੂਰ ਲੱਗੀ ਹੋਵੇ। ਆਪਾਂ ਗੱਲ ਕਰਦੇ ਹਾਂ ਮਹਾਂ ਅੰਦੋਲਨ ਵਿੱਚ ਰਾਜੇ ਕੀ ਹੈ ਜਾਂ ਕੀ ਨਹੀਂ ਹੈ। ਜਿਹੜਾ SSC ਨੇ ਰਾਜੇ ਪਿਛਲੇ ਪੇਪਰ ਲਏ ਹੈਗੇ ਆ, ਕੁਛ ਕੁ ਗਲਤੀਆਂ ਉਹਦੀਆਂ ਹੈਗੀਆਂ, ਹਾਈ ਆਫ ਜਿਹੜੀ ਕੱਟ ਆਫ ਆ ਬਹੁਤ ਹਾਈ ਗਈ। ਕਿਉਂ ਜ਼ਿਆਦਾ ਹਾਈ ਜਾ ਰਹੀ ਹੈ? ਕਿਉਂਕਿ ਵਿੱਚ ਘਪਲਾਬਾਜ਼ੀ ਹੋ ਰਹੀ ਹੈ। ਦੂਜੇ ਰਾਜੇ ਕਾਰਨ ਹੈਗੇ ਆ, ਕਈਆਂ ਬੱਚਿਆਂ ਦੇ PC ਨਹੀਂ ਚੱਲ ਰਹੇ ਸੀ ਉੱਥੇ, ਕਈਆਂ ਜਗ੍ਹਾ ਤੇ ਜਿਹੜੀਆਂ ਮਾਊਸ ਵਗੈਰਾ, ਕੀਬੋਰਡ ਵਗੈਰਾ ਪ੍ਰੋਪਰ ਤਰ੍ਹਾਂ ਨਾਲ ਕੰਮ ਨਹੀਂ ਕਰ ਰਹੇ ਸੀਗੇ। ਇਸ ਤੋਂ ਇਲਾਵਾ ਰਾਜੇ ਉਹਨਾਂ ਦੇ ਕਈਆਂ ਦੇ ਬੱਚਿਆਂ ਦੇ ਐਡਮਿਟ ਕਾਰਡ ਆ ਜਿਹੜੇ ਉਹ ਪ੍ਰੋਪਰ ਤਰ੍ਹਾਂ ਨਾਲ ਸ਼ੋਅ ਨਹੀਂ ਹੋ ਰਹੇ ਸੀਗੇ। ਕਈਆਂ ਦੇ ਜਿਨ੍ਹਾਂ ਦੇ ਸ਼ੋਅ ਹੋ ਰਹੇ ਸੀਗੇ, ਉਹਨਾਂ ਦੇ ਐਡਮਿਟ ਕਾਰਡ ਤੇ ਹੋਰ ਨਾਂ ਜਗ੍ਹਾ ਆ ਰਹੀ ਸੀ। ਜਿੱਦਣ ਐਡਮਿਟ ਕਾਰਡ ਆਪਾਂ ਡਾਊਨਲੋਡ ਕੀਤਾ ਉਸ ਦਿਨ ਹੋਰ ਸੀ, ਜਿੱਦਣ ਪੇਪਰ ਸੀ ਉਸ ਦਿਨ ਸੈਂਟਰ ਨੇਮ ਹੋਰ ਸੀਗਾ। ਮਤਲਬ ਕਿ ਕਾਫੀ ਇਸ ਤਰ੍ਹਾਂ ਦੇ ਇਸ਼ੂ ਦੇਖਣ ਤੋਂ ਬਾਅਦ ਇਹ ਪ੍ਰੋਟੈਸਟ ਆਪਣੇ ਸਾਹਮਣੇ ਆਇਆ। ਤੇ ਇਹ ਰਾਜੇ ਪ੍ਰੋਟੈਸਟ ਹੈ ਕੀ ਹੈ? ਇਹ ਕਾਫੀ ਟੀਚਰਾਂ ਨੇ ਸਟਾਰਟ ਕੀਤਾ ਹੈ। ਸਭ ਤੋਂ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਵੀ ਅਦਿੱਤਿਆ ਰੰਜਨ ਸਰ ਨੇ ਇਹ A to Z ਹਰੇਕ ਦਾ ਹੀ ਨਾਮ ਲੈ ਸਕਦੇ ਆਪਾਂ ਵੀ ਹਰੇਕ ਟੀਚਰਸ ਦੇ ਦੁਆਰਾ ਸ਼ੁਰੂ ਕੀਤਾ ਹੈ। ਜਿਹੜਾ ਇਹ ਪ੍ਰੋਟੈਸਟ ਹੈਗਾ ਰਾਜੇ, ਇਹ ਕਿਸੇ ਟੀਚਰ ਦਾ ਆਪ ਖੁਦ ਕੋਈ ਇਹਦੇ ਵਿੱਚ ਲਾਭ ਨਹੀਂ ਹੈ। ਹਰੇਕ ਇਹ ਬੱਚਿਆਂ ਦੇ ਤੌਰ ਤੇ ਸ਼ੁਰੂ ਕੀਤਾ ਗਿਆ ਵੀ ਹਰੇਕ ਬੱਚੇ ਦੇ ਲਈ ਸ਼ੁਰੂ ਕੀਤਾ ਗਿਆ, ਕਿਉਂਕਿ ਬੱਚਾ ਹੀ ਆਉਣ ਵਾਲਾ ਆਪਣਾ ਦੇਸ਼ ਦਾ ਭਵਿੱਖ ਹੈ। ਇਹ ਅੰਦੋਲਨ ਹੈ ਕਿ ਰਾਜੇ ਆਪਾਂ ਜਮਾਂ ਤੁਹਾਡਾ ਟਾਈਮ ਨਹੀਂ ਗੱਲ ਲਗਾ, 10 ਤੋਂ 5 7 5 ਤੋਂ 10 ਮਿੰਟ ਦੀ ਵੀਡੀਓ ਰਹੂਗੀ, ਸਾਰਾ ਕੁਝ ਦੱਸਦਾ ਵੀ ਅੰਦੋਲਨ ਦੇ ਵਿੱਚ ਆਪਾਂ ਕਿਵੇਂ ਹਿੱਸਾ ਲੈ ਸਕਦੇ ਹਾਂ। ਇੱਕ ਆਪਾਂ ਜਾਂ ਆਪਣਾ ਲੋਕਲ ਲੈਵਲ ਤੋਂ ਆਪਾਂ ਘਰੇ ਬੈਠ ਕੇ ਕਿਵੇਂ ਸ਼ਾਂਤਮਈ ਢੰਗ ਨਾਲ ਇਹਦਾ ਹਿੱਸਾ ਬਣ ਸਕਦੇ ਹਾਂ। ਕੋਈ ਗੱਲ ਨਹੀਂ, ਇੰਗਲਿਸ਼ ਹਿੰਦੀ ਦੇ ਵਿੱਚ ਲਿਖੀ ਹੋਈ ਹੈ ਲਾਈਨ, ਤੁਹਾਨੂੰ ਪੰਜਾਬੀ ਚ ਕਨਵਰਟ ਕਰਕੇ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਰਾਜੇ 4 ਅਗਸਤ, 4 ਅਗਸਤ ਦੁਪਹਿਰੇ 12 ਵਜੇ, 12 ਵਜੇ ਰਾਜੇ ਦੁਪਹਿਰੇ ਆਪਾਂ ਕੀ ਕਰਨਾ ਹੈਗਾ? ਆਪਾਂ ਇੱਕ ਲੈਟਰ ਤਿਆਰ ਕਰਨੀ ਹੈਗੀ। ਲੈਟਰ ਆਪਾਂ ਇੱਕ ਚਿੱਠੀ ਤਿਆਰ ਕਰਨੀ ਹੈ, ਚਾਹੇ ਆਪਾਂ ਟਾਈਪ ਕੰਪਿਊਟਰ ਨਾਲ ਕਰਕੇ ਪ੍ਰਿੰਟ ਆਊਟ ਕਰ ਲਈਏ, ਚਾਹੇ ਆਪਾਂ ਸਿੰਪਲ ਹੱਥ ਨਾਲ ਉਹਨੂੰ ਟਾਈਪ ਕਰ ਲਈਏ, ਹੱਥ ਨਾਲ ਉਹਨੂੰ ਲਿਖ ਦਈਏ। ਜਿਹੜੀ ਟਾਈਪ ਕਰਕੇ ਰਾਜੇ ਵੱਧ ਤੋਂ ਵੱਧ ਬੱਚਿਆਂ ਦੇ ਸਿਗਨੇਚਰ ਕਰਾਉਣੇ ਹੈਗੇ ਆ, ਆਪ ਕਰਨੇ ਆ, ਆਪਦੇ ਮਾਪਿਆਂ ਦੇ, ਬੱਚਿਆਂ ਦੇ, ਮਤਲਬ ਕਿ ਵੱਧ ਤੋਂ ਵੱਧ ਜਿੰਨੇ ਹੋ ਸਕਦੇ ਸਿਗਨੇਚਰ ਕਰੋ, ਜਿੰਨੀਆਂ ਲੈਟਰ ਹੋ ਸਕਦੇ, ਇੱਕ ਬੱਚਾ ਇੱਕ ਲੈਟਰ ਜਾਂ ਉਹਦੇ ਨਾਲ ਦੇ, ਮਤਲਬ ਕਿ ਜਿੰਨੇ ਵੀ ਸੈਂਟਰ ਹੈਗਾ ਅਲੱਗ-ਅਲੱਗ ਲੈਟਰ, ਇੱਕ ਬੱਚਾ ਇੱਕ ਦੂਜਾ ਲੈਟਰ ਦੂਜਾ, ਤੀਜਾ ਬੱਚਾ ਤੀਜਾ, ਚੌਥਾ, ਇਸ ਤਰ੍ਹਾਂ ਵੀ ਆਪਾਂ ਕਰ ਸਕਦੇ ਹਾਂ। ਮਤਲਬ ਕਿ ਲੈਟਰ ਦੇ ਵਿੱਚ ਲਿਖਣਾ ਕੀ ਹੋਊਗਾ ਆਪਾਂ? ਲੈਟਰ 'ਚ ਰਾਜੇ ਜਿਹੜੀਆਂ ਵੀ SSC ਦੀਆਂ ਜਿਹੜੀਆਂ ਵੀ ਆਪਣੀਆਂ ਦੇਖਣ ਨੂੰ ਅੱਗੇ ਆਈਆਂ ਹੈਗੀਆਂ ਵੀ ਉਹਨੇ ਨਾ ਕਾਮਯਾਬੀਆਂ, ਉਹ ਲਿਖਣੀਆਂ ਹੋਣਗੀਆਂ ਵੀ ਇਸ ਤਰ੍ਹਾਂ ਪੇਪਰ ਲਿਆ ਗਿਆ ਸੀਗਾ, ਸਭ ਕੁਝ ਕੀ ਹੈ ਵੀ ਹੇਰਾਫੇਰੀ ਹੁੰਦੀ ਰਹੀ ਸੀਗੀ, ਮਾਊਸ ਨਹੀਂ ਚੱਲ ਰਹੇ ਸੀ, ਕੀਬੋਰਡ ਨਹੀਂ ਚੱਲ ਰਹੇ ਸੀ, ਜ਼ਿਲ੍ਹਿਆਂ ਦੀ ਕਾਫੀ ਰੌਲਾ ਪੈ ਰਿਹਾ ਸੀਗਾ, ਦੂਰ ਦੂਰ ਤੱਕ ਆਪਣੇ ਜ਼ਿਲ੍ਹੇ ਬਣੇ ਹੋਏ ਸੀ, ਦੂਰ ਦੂਰ ਤੱਕ ਆਪਣੇ ਕੇਂਦਰ ਬਣੇ ਸੀ, ਬਲਕਿ ਸਾਰੀ A to Z ਜੋ ਜੋ ਆਪਣੀ SSC ਦੀ ਕਮੀ ਆ ਉਹ ਸਾਰੀ ਲਿਖਣੀ ਹੈ ਆਪਾਂ। ਤੇ ਉਸ ਤੋਂ ਬਾਅਦ ਇਹ ਆਪਾਂ ਜਮ੍ਹਾਂ ਕਿੱਥੇ ਕਰਾਉਣੀ ਆ, ਭੇਜਦੀ ਕਿੱਥੇ ਕਰਨੀ ਆ? ਜਾਂ ਤਾਂ ਜਿਹੜੇ MP ਨੂੰ ਕਰਨੀ ਆ ਭੇਜਦੀ ਆਪਾਂ, ਜਾਂ ਆਪਣਾ DM officer ਹੋਊਗਾ ਜਿਹੜਾ, ਜਿਵੇਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਬੈਠਦੇ ਹੁੰਦੇ ਆ, ਜ਼ਿਲ੍ਹਿਆਂ ਦਾ ਜਿਹੜਾ DM officer ਹੋਊਗਾ, ਆਫਿਸ ਹੋਊਗਾ, ਉਹਨਾਂ ਨੂੰ, ਐਮਪੀਆਂ ਨੂੰ, MLA ਨੂੰ, MLA ਤਾਂ ਆਪਣਾ ਚਲੋ MLA Faridkot ਵਾਲਾ ਹੈ, ਠੀਕ ਹੈ। ਇਹ ਜਿਹੜੀ ਸਾਰੀ ਸਾਰੀ ਚਿੱਠੀ ਹੈ, ਇਹ ਆਪਾਂ ਭੇਜਦੀ ਕਰਨੀ ਉਹਨਾਂ ਦੇ ਕੋਲੇ। ਕਹਿਣ ਤੋਂ ਭਾਵ ਕੀ ਹੈ ਵੀ ਜੇ ਆਪਾਂ ਨੂੰ ਨੇੜੇ ਕੋਈ ਰਾਸ਼ਟਰਪਤੀ ਭਵਨ ਪੈਂਦਾ, ਆਪਾਂ ਉਹਨਾਂ ਤੱਕ ਭੇਜਦੀ ਕਰ ਸਕਦੇ ਹਾਂ, ਪ੍ਰਧਾਨ ਮੰਤਰੀ ਸਦਨ ਹੋ ਗਿਆ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਦਨ ਹੋ ਗਿਆ ਰਾਜੇ, ਉਹਨਾਂ ਤੱਕ ਆਪਾਂ ਭੇਜਦੇ ਕਰ ਸਕਦੇ ਹੈਗੇ ਆ। ਇਹ ਚੀਜ਼ ਯਾਦ ਰੱਖਣੀ ਆ। ਇਸ ਤੋਂ ਅੱਗੇ ਜਿਹੜਾ ਰਾਜੇ ਆਪਾਂ ਲੈਟਰ ਤਿਆਰ ਕਰਾਂਗੇ, ਇਹ ਲੈਟਰ ਦੀ ਆਪਾਂ ਫਿਰ ਉਸ ਤੋਂ ਬਾਅਦ ਇੱਕ ਪਿਕ ਕਰਨੀ ਹੈ। ਪਿਕ ਕਰਨ ਤੋਂ ਬਾਅਦ ਰਾਜੇ ਆਪਾਂ ਇਹਨੂੰ ਅਪਲੋਡ ਵੀ ਕਰਨੀ ਹੈ, ਜੋ ਜੋ ਆਪਾਂ ਅਕਾਊਂਟ ਚਲਾਉਂਦੇ ਆ, ਚਾਹੇ ਫੇਸਬੁੱਕ ਆ, ਚਾਹੇ ਇੰਸਟਾ, ਚਾਹੇ WhatsApp ਆ, A to Z ਹਰੇਕ ਅਕਾਊਂਟ ਜੋ ਵੀ ਆਪਣਾ ਸਹੀ ਵੀ ਬਣਿਆ ਤੇ ਫੇਕ ਵੀ ਬਣਿਆ, ਬਥੇਰੇ ਐਂਜਲ ਬਲੀ ਪ੍ਰਿਆ ਵਾਲੇ ਦੇਖਣਗੇ ਇਹਦੇ ਵਿੱਚ ਆਪਣੇ ਆ ਕੇ, ਹਰੇਕ ਨੇ ਕਰਨੀ ਹੈ, ਕੋਈ ਸ਼ਰਮ ਵਾਲੀ ਗੱਲ ਨਹੀਂ ਹੈ, ਕੋਈ ਕਿਸੇ ਵਾਲੀ ਗੱਲ ਨਹੀਂ ਹੈ। ਵੱਧ ਤੋਂ ਵੱਧ ਇਹਨੂੰ ਟ੍ਰੈਂਡਿੰਗ 'ਚ ਲੈ ਕੇ ਆਉਣਾ, ਟ੍ਰੈਂਡਿੰਗ ਵੱਧ ਤੇ ਲੈ ਕੇ ਆਉਣਾ ਹੈਗਾ। ਟਵਿੱਟਰ ਦੇ ਵਿੱਚ ਜਿੱਦਾਂ ਰਾਜੇ 31 ਤਰੀਕ ਨੂੰ ਇਹ ਆਪਣਾ ਪ੍ਰੋਟੈਸਟ ਹੋਇਆ ਸੀਗਾ, ਉਸ ਦਿਨ ਪਹਿਲੇ ਟੌਪ 4 ISSC protest ਹੀ ਚੱਲ ਰਹੇ ਸੀ, ਟੌਪ 4, ਜਿਨ੍ਹਾਂ ਦੇ ਕਰਕੇ ਸਰਕਾਰ ਦੇ ਕੰਨ ਤੇ ਥੋੜੀ ਬਹੁਤੀ ਜੂੰ ਸਰਕੀ ਆ। ਹੁਣ ਦੁਬਾਰਾ ਵਾਰੀ ਆ ਆਪਣੀ ਉਹਨਾਂ ਨਾਲ ਰਲਣ ਦੀ। ਆਪਾਂ ਵੀ ਕਿਉਂਕਿ SSC ਦੇ ਪੇਪਰ ਦੇਣੇ ਆ, ਆਪਾਂ ਨਹੀਂ ਦੇਣੇ, ਆਪਣੇ ਗਾਂਹ ਕੋਈ ਨਾ ਕੋਈ ਭੈਣ ਭਰਾ, ਕੋਈ ਨਾ ਕੋਈ ਰਿਸ਼ਤੇਦਾਰ, ਕਿਸੇ ਨੂੰ ਤਾਂ ਇਹਦਾ ਫਾਇਦਾ ਹੋਊਗਾ। ਇਸ ਕਰਕੇ ਆਪਾਂ ਹਰੇਕ ਨੇ ਸਾਥ ਦੇਣਾ। ਫਿਰ ਜਿਹੜੀ ਵੀ ਆਪਾਂ ਫੋਟੋ ਖਿੱਚੀ ਹੋਊਗੀ ਉਸ ਦੀ ਲੈਟਰ ਦੀ, ਉਹ ਰਾਜੇ ਆਪਾਂ ਇਹਨਾਂ ਤਿੰਨਾਂ ਹੈਸ਼ਟੈਗ ਦੇ ਉੱਪਰ ਆਪਾਂ ਅਪਲੋਡ ਕਰਨੀ। ਜੇ ਮੰਨ ਲਓ ਇੰਸਟਾਗ੍ਰਾਮ ਅਕਾਊਂਟ ਤੇ ਕੀਤੀ, ਇਹਨਾਂ ਤਿੰਨਾਂ ਨੂੰ ਰਾਜੇ ਆਪਾਂ ਨਾਲ ਕੀ ਹੈ, ਕੋਲੈਬੋਰੇਟ ਕਰਨਾ, ਜਾਂ ਆਪਾਂ ਕਹਿ ਸਕਦੇ ਵੀ ਇਹਨਾਂ ਨੂੰ ਹੈਸ਼ਟੈਗ ਕਰਨਾ ਹੈਗਾ, ਠੀਕ ਹੈ। ਤਿੰਨੇ ਚੀਜ਼ਾਂ ਯਾਦ ਰੱਖਣੀਆਂ। ਲੈਟਰ ਖਿੱਚਣੀ ਹੈ, ਕਿਸ ਦਿਨ ਬਣਾਉਣੀ ਹੈ? 4 ਤਰੀਕ, ਮਤਲਬ ਕਿ ਕੱਲ ਦੁਪਹਿਰੇ 12 ਵਜੇ। ਕਿੱਥੇ ਕਿੱਥੇ ਭੇਜਣੀ ਹੈ? ਐਮਐਲਏ ਵਗੈਰਾ, ਜੋ ਵੀ ਆਪਣਾ ਵੱਡਾ ਆਫੀਸਰ ਹੈਗਾ ਆਪਣੇ ਨੇੜੇ ਤੇੜੇ, ਚਾਹੇ 10, ਇੱਕ ਬੱਚਾ 10 ਲਿਖੋ, 10 ਨੂੰ ਭੇਜੋ। ਜੇਕਰ ਆਪਾਂ ਨਹੀਂ ਜਾ ਕੇ ਫੜਾ ਕੇ ਆ ਸਕਦੇ, ਲੈਟਰ ਲਿਖੋ, ਆਪਣੇ ਆਪਣੇ ਅਕਾਊਂਟ ਤੇ ਹੀ ਅਪਲੋਡ ਕਰੋ। ਕਮ ਸੇ ਕਮ ਪਤਾ ਤਾਂ ਲੱਗੇ ਉਹਨਾਂ ਨੂੰ, ਜੂੰ ਤਾਂ ਸਰਕੇ ਉਹਨਾਂ ਦੇ ਕੰਨ ਤੇ ਵੀ ਇਸ ਐਸਐਸਸੀ ਦੇ ਲਈ ਵੀ ਪੰਜਾਬ ਦੇ ਵਿੱਚੋਂ ਵੀ ਬੱਚੇ ਨਿਕਲ ਕੇ ਆ ਰਹੇ। ਇਹ ਹੈਗਾ ਪਹਿਲਾ ਕੰਮ। ਦੂਜਾ ਕੰਮ ਹੈਗਾ ਰਜੇ ਆਪਣਾ 4 ਅਗਸਤ ਨੂੰ ਹੀ 6 ਵਜੇ ਸਾਰੇ ਲੋਕਾਂ ਨੇ ਰਜੇ ਹਰੇਕ, ਚਾਹੇ ਉਹ ਬੱਚਾ ਜਿਹੜਾ ਐਸਐਸਸੀ ਪੇਪਰ ਦੇ ਰਿਹਾ, ਚਾਹੇ ਨਹੀਂ ਵੀ ਦੇ ਰਿਹਾ, ਹਰੇਕ ਬੱਚਾ ਜਿਹੜਾ ਰਜੇ ਬੱਚਾ ਪੇਪਰ ਦੇ ਰਿਹਾ ਹੈਗਾ ਉਹ ਵੀ ਤੇ ਜਿਹੜਾ ਨਹੀਂ ਦੇ ਰਿਹਾ ਉਹ ਵੀ, ਉਹ ਤੇ ਉਹਦਾ ਪਰਿਵਾਰ ਰਜੇ ਮਿਲ ਕੇ ਕਿਸੇ ਵੀ ਛੱਤ ਤੇ ਖੜ ਕੇ, ਖਾਲੀ ਜਗ੍ਹਾ ਤੇ ਖੜ ਕੇ, 6 ਵਜੇ ਦਾ ਟਾਈਮ ਆ, 6 ਵਜੇ ਰਜੇ ਆਪਾਂ ਕੀ ਥਾਲੀ ਵਜਾਉਣ ਦਾ ਕੰਮ ਕਰਨਾ ਹੈਗਾ। ਇਹ ਥਾਲੀ ਵਜਾਉਣ ਦਾ ਆਪਾਂ ਰਜੇ ਕੰਮ ਕਿਉਂ ਰੱਖਿਆ? ਕਿਉਂਕਿ ਮੋਦੀ ਨੇ ਇਹ ਆਪਾਂ ਨੂੰ ਯਾਦ ਹੋਵੇ ਕਰੋਨਾ ਟਾਈਮ ਕਿਹਾ ਸੀਗਾ ਵੀ ਆਪਾਂ ਥਾਲੀ ਵਜਾਵਾਂਗੇ, ਕਰੋਨਾ ਭੱਜ ਜੂਗਾ। ਹੁਣ ਵਾਰੀ ਕਿ ਮੋਦੀ ਨੂੰ ਉਹਦੀ ਹੀ ਭਾਸ਼ਾ 'ਚ ਜਵਾਬ ਦੇਣ ਦਾ, ਠੀਕ ਹੈ। ਉਹਨਾਂ ਨੇ ਜਿਵੇਂ ਕਿਹਾ ਸੀ ਵੀ ਥਾਲੀ ਵਜਾਓ ਤੇ ਕਰੋਨਾ ਭਜਾਓ, ਹੁਣ ਆਪਣੀ ਵਾਰੀ ਹੈ ਵੀ ਥਾਲੀ ਵਜਾਓ ਤੇ ਆਪਣਾ ਐਸਐਸਸੀ 'ਚ ਹੇਰਾਫੇਰੀ ਵਾਲੇ ਮੁਲਾਜ਼ਮ ਭਜਾਓ। ਸੇਮ ਰਜੇ ਆਪਾਂ ਥਾਲੀ ਵਜਾਉਣੀ ਹੈ। ਥਾਲੀ ਵਜਾਉਣ ਤੋਂ ਬਾਅਦ ਆਪਾਂ ਉਹਦੀ ਵੀਡੀਓ ਕਲਿੱਪ ਸ਼ੂਟ ਕਰਨੀ ਹੈ। ਕਲਿੱਪ ਬਣਾਉਣ ਤੋਂ ਬਾਅਦ ਪ੍ਰੋਪਰ ਉਹਦੇ ਕੈਪਚੇ ਦੇ ਵਿੱਚ ਸਾਰਾ ਆਪਾਂ ਡਿਟੇਲ ਪਾਉਣੀ ਹੈ ਵੀ ਇਹ ਸਾਡੇ ਐਸਐਸਸੀ ਪੇਪਰਾਂ ਦੇ ਖਿਲਾਫ ਹੈਗੀ ਹੈ, ਇਸ ਤਰ੍ਹਾਂ ਹੈਗੀ ਆ, ਇਹਦੇ ਖਿਲਾਫ ਘਪਲੇਬਾਜ਼ੀ ਹੋ ਰਹੀ ਹੈ, ਨਵੀਂ ਸੰਸਥਾ ਨੂੰ ਇਹਦਾ ਕੰਮ ਦਿੱਤਾ ਜਾਊ। A to Z ਹਰੇਕ ਚੀਜ਼ ਆਪਾਂ ਲਿਖਣੀ ਹੈ ਪੂਰੀ ਤਰ੍ਹਾਂ ਨਾਲ, ਵਧੀਆ ਤਰੀਕੇ ਨਾਲ। ਆਪਾਂ ਲਿਖਣ ਤੋਂ ਬਾਅਦ, ਪੂਰੀ ਆਪਦਾ ਡਿਟੇਲ ਲਿਖਣ ਤੋਂ ਬਾਅਦ, ਉਸ ਤੋਂ ਬਾਅਦ ਆਪਾਂ ਇਸ ਵਾਲੇ ਹੈਸ਼ਟੈਗ ਦੇ ਉੱਪਰ ਪੋਸਟ ਕਰਨੀ ਹੈ, ਠੀਕ ਹੈ। ਯਾਦ ਰੱਖਣੀ ਹੈ। ਪਹਿਲਾਂ ਵਾਲੀ ਰਜੇ ਇਹ ਤਿੰਨਾਂ ਤੇ ਕਰਨੀ ਹੈ, 1, 2 ਤੇ 3। ਜਿਹੜੀ ਇਹ ਵਾਲੀ ਕਰਨੀ ਹੈ ਰਜੇ, ਇਹ ਇਹਦੇ ਤੇ ਕਰਨੀ ਹੈ, ਠੀਕ ਹੈ। ਮੋਦੀ ਜੀ ਮਦਦ ਕਰੋ। ਇਹ ਚੀਜ਼ ਯਾਦ ਰੱਖਣੀ ਕਿਹੜੇ ਕਿਹੜੇ ਹੈਸ਼ਟੈਗ ਤੇ ਕਰਨੀ। ਆਪਾਂ ਸਿੰਪਲ ਫੋਟੋ ਅਪਲੋਡ ਕਰਨ ਦਾ ਰਜੇ ਆਪਾਂ ਨੂੰ ਬੈਨੀਫਿਟ ਨਹੀਂ ਨਿਕਲਣਾਗਾ। ਇਸ ਤਰ੍ਹਾਂ ਜੇ ਕਰਾਂਗੇ ਤਾਂ ਇੱਕੋ ਜਗ੍ਹਾ ਤੇ ਜਦੋਂ ਆਪਣੀਆਂ ਇੰਨੀਆਂ ਫੋਟੋਆਂ ਜਾਣਗੀਆਂ, ਟ੍ਰੈਂਡਿੰਗ ਦੇ ਵਿੱਚ ਆਪਣੀਆਂ ਪੋਸਟਾਂ ਆਉਣਗੀਆਂ, ਟ੍ਰੈਂਡਿੰਗ ਚ ਆਉਣਗੀਆਂ, ਤਾਂ ਫਿਰ ਹੀ ਕੰਨ ਤੇ ਜੂੰ ਸਰਕੂਗੀ। ਮੋਦੀ ਨੂੰ ਕਹਿ ਦਵਾ ਕਿ ਸਰਕਾਰ ਨੂੰ ਸਰਕਾਰ ਦੀ ਭਾਸ਼ਾ 'ਚ, ਉਹਨਾਂ ਦੀ ਭਾਸ਼ਾ 'ਚ ਹੀ ਆਪਾਂ ਜਵਾਬ ਦੇਣ ਦੀ ਵਾਰੀ ਆ ਗਈ ਹੈ। ਥਾਲੀ ਵਜਾਉਣ ਦੀ ਕਿਸੇ ਚੀਜ਼ ਦੀ ਆਪਾਂ ਸ਼ਰਮ ਨਹੀਂ ਮੰਨਣੀ ਕਿ ਚਾਹੇ ਆਪਾਂ ਗਲੀ 'ਚ ਖੜੇ ਆ, ਚਾਹੇ ਆਪਾਂ ਕਿਤੇ ਵੀ ਖੜੇ ਆ, ਕਿਉਂਕਿ ਕਮ ਸੇ ਕਮ ਆਪਾਂ ਆਪਦੀ ਛੱਤ 'ਤੇ ਖੜ ਕੇ ਜੇਕਰ ਇਹ ਵਜਾਵਾਂਗੇ, ਥਾਲੀ ਵਜਾਵਾਂਗੇ, ਹੋ ਸਕਦਾ ਆਪਣਾ ਆਂਢ ਗੁਆਂਢ ਹੀ ਪੁੱਛੇ ਵੀ ਥਾਲੀ ਕਿਉਂ ਵਜਾ ਰਹੇ ਹੋ। ਕਮ ਸੇ ਕਮ ਉਹਨਾਂ ਨੂੰ ਅਵੇਅਰ ਤਾਂ ਕਰ ਸਕਦੇ ਆਪਾਂ ਵੀ ਇਸ ਤਰ੍ਹਾਂ ਸਾਡੇ ਨਾਲ ਹੋ ਰਿਹਾ ਹੈਗਾ, ਵੀ ਸਾਡੇ ਟੀਚਰਾਂ ਦੇ ਖਿਲਾਫ ਹੀ ਹੱਥਾਪਾਈ ਹੋ ਰਹੀ ਹੈ, ਉਹਨਾਂ ਨੂੰ ਗਾਲੀ ਗਲੋਚ ਹੋ ਰਿਹਾ। ਕਾਰਨ ਪੁੱਛਣਗੇ ਉਹ ਇੱਦਾਂ ਕਿਉਂ ਹੋ ਰਿਹਾ, ਸਾਰਾ ਕੁਝ ਆਪਾਂ ਦੱਸ ਸਕਦੇ ਹਾਂ, ਕਿਉਂਕਿ ਆਪਾਂ ਨੂੰ ਨਾਲ ਰਲਾਉਣਾ ਹੀ ਪੈਣਾ। ਅੱਜ ਆਪਣੇ ਨਾਲ ਉਹ ਰਲਣਗੇ ਤਾਂ ਕੱਲ੍ਹ ਨੂੰ ਕਿਤੇ ਉਹਨਾਂ ਦਾ ਕੰਮ ਹੈ ਤਾਂ ਆਪਾਂ ਵੀ ਉਹਨਾਂ ਨਾਲ ਰਲ ਕੇ ਕਰ ਸਕਦੇ ਹਾਂ। ਦੋ ਕੰਮ। ਤੀਜਾ ਕੰਮ ਆ ਰਾਜੇ 5 ਤਰੀਕ ਨੂੰ।
5 ਤਰੀਕ ਨੂੰ, 5 ਤਰੀਕ ਨੂੰ ਅੱਜ ਆਪਣਾ ਕੈਂਡਲ ਮਾਰਚ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਇਹਦੇ ਕੈਂਡਲ ਮਾਰਚ 'ਚ ਕੋਈ ਨਾਅਰੇਬਾਜ਼ੀ ਨਹੀਂ ਕਰਨੀ, ਸਭ ਤੋਂ ਪਹਿਲਾ ਕੰਮ ਤਾਂ ਇਹ ਹੈ, ਠੀਕ ਹੈ। ਦੁਬਾਰਾ ਮੈਂ ਬੋਲਦਾ ਜੇ ਕੈਂਡਲ ਮਾਰਚ ਕੋਈ ਵੀ ਨਾਅਰੇਬਾਜ਼ੀ ਨਹੀਂ ਕਰਨੀ, ਆਪਾਂ ਇਹੋ ਜਿਹਾ ਕੰਮ ਨਹੀਂ ਕਰਨਾ ਰਜੇ ਜਿਹੜੀ ਸਰਕਾਰ ਆਪਣੇ ਖਿਲਾਫ, ਕਿਉਂਕਿ ਬੱਚਿਆਂ ਦੇ ਖਿਲਾਫ ਐਕਸ਼ਨ ਹੋ ਗਿਆ ਤਾਂ ਆਪਾਂ ਨੌਕਰੀ ਤੋਂ ਵੰਚਿਤ ਰਹਿ ਜਾਵਾਂਗੇ ਕਿਤੇ ਨਾ ਕਿਤੇ। ਬੱਚਿਆਂ ਦੇ ਖਿਲਾਫ ਕੋਈ ਵੀ ਐਕਸ਼ਨ ਨਹੀਂ, ਜੇਕਰ ਟੀਚਰ ਖਿਲਾਫ ਚਲੋ ਹੋ ਰਿਹਾ ਤਾਂ ਉਹ ਕਿਤੇ ਨਾ ਕਿਤੇ ਆਪਾਂ ਮੰਨ ਸਕਦੇ। ਕੈਂਡਲ ਮਾਰਚ ਰਜੇ 7 ਤਰੀਕ ਨੂੰ, 6 5 5 ਤਰੀਕ ਆ, ਸੌਰੀ, 7 ਵਜੇ, ਸ਼ਾਮ ਨੂੰ 7 ਵਜੇ, 5 ਤਰੀਕ ਤੇ ਸ਼ਾਮ ਨੂੰ 7 ਵਜੇ ਕੈਂਡਲ ਮਾਰਚ ਕੱਢਣੀ ਹੈ ਰਜੇ। ਕਿੱਥੇ ਕੱਢਣੀ ਹੈ ਇਹ ਜ਼ਰੂਰੀ ਨਹੀਂ ਇਹਨਾਂ ਨੇ ਲਿਖਿਆ ਮਹਾਤਮਾ ਗਾਂਧੀ, ਅੰਬੇਦਕਰ ਚੌਂਕ, ਭਗਤ ਸਿੰਘ ਚੌਂਕ, ਕਿਤੇ ਵੀ ਆਪਦੇ ਪਿੰਡ ਦੇ ਲੈਵਲ ਤੇ, ਆਪਣੇ ਸ਼ਹਿਰ ਦੇ ਲੈਵਲ ਤੇ, ਆਪਣੇ ਕਿਸੇ ਅਕੈਡਮੀ ਦੇ ਲੈਵਲ ਤੇ ਕਿਤੇ ਵੀ ਕੱਢ ਸਕਦੇ ਹਾਂ ਆਪਾਂ, ਜਿੱਥੇ ਬੱਚੇ ਜ਼ਿਆਦਾ ਹੁੰਦੇ ਆ। ਗਰਾਊਂਡ, ਸ਼ਾਮ ਨੂੰ ਗਰਾਊਂਡ 'ਚ ਬੱਚੇ ਆਉਂਦੇ ਹੈਗੇ ਆ ਜਾਂ ਕਿਤੇ ਬਹਿੰਦੇ ਹੈਗੇ ਆ, ਕਿਤੇ ਥੀਏਟਰ ਦੇ ਸਾਹਮਣੇ, ਕਿਤੇ ਵੀ ਜਿੱਥੇ ਆਪਾਂ ਨੂੰ ਰਸ਼ ਦੇਖਣ ਨੂੰ ਮਿਲਦਾ, ਠੀਕ ਹੈ, XYZ ਕੋਈ ਵੀ ਜਗ੍ਹਾ ਜਿੱਥੇ ਆਪਾਂ ਨੂੰ ਰਸ਼ ਦੇਖਣ ਨੂੰ ਮਿਲਦਾ, ਕੈਂਡਲ ਮਾਰਚ ਕੱਢਣੀ ਹੈ ਰਜੇ। ਕੈਂਡਲ ਮਾਰਚ ਦੇ ਦੌਰਾਨ ਰਜੇ ਆਪਾਂ ਸਭ ਤੋਂ, ਦੁਬਾਰਾ ਮੈਂ ਰਿਪੀਟ ਕਰ ਰਿਹਾ, ਨਾਰਾ ਕੋਈ ਵੀ ਨਹੀਂ ਲਾਉਣਾ, ਨਾਰਾ ਨਹੀਂ ਲਾਉਣਾ ਗਾ, ਕਿਉਂਕਿ ਆਪਾਂ ਕੀ ਹੈ ਨਾਰੇ ਦੇ ਨਾਲ ਉਹਨਾਂ ਨੂੰ ਬੋਲ ਬੋਲ ਕੇ ਆਪਾਂ ਬਥੇਰਾ ਦੇਖ ਲਿਆ, ਹੁਣ ਵਾਰੀ ਹੈਗੀ ਆਪਾਂ ਨੂੰ ਜਿਵੇਂ ਉਹ ਭਾਸ਼ਾ ਸਮਝਦੇ ਆ। ਕੈਂਡਲ ਮਾਰਚ ਕੱਢਣਾ ਔਰ ਇੱਕ ਨਾਲ ਬੈਨਰ ਤਿਆਰ ਕਰਨੇ ਆ। ਬੈਨਰ ਤਿਆਰ ਕਰਨੇ ਆ ਜਿਹੜੇ ਜਿਹੜੇ ਆਪਾਂ ਨੂੰ SSC ਦੇ ਪ੍ਰੋਟੈਸਟ ਦੇ ਸੰਬੰਧੀ ਬੈਨਰ ਤਿਆਰ ਕਰਨੇ ਆ, ਉਹਨਾਂ ਦੇ ਨਾਕਾਮਯਾਬੀਆਂ ਲਿਖਣੀਆਂ ਬੈਨਰਾਂ ਦੇ ਉੱਪਰ, ਚਾਹੇ ਆਪਾਂ ਆਪਦੇ ਕੋਈ ਵੀ ਤਰ੍ਹਾਂ ਨਾਲ ਮੈਸੇਜ ਲਿਖ ਸਕਦੇ ਹਾਂ, ਚਾਹੇ ਬੈਨਰ ਇਸ ਤਰ੍ਹਾਂ ਲਟਕਾ ਕੇ ਲਿਆ ਸਕਦੇ ਹਾਂ, ਚਾਹੇ ਆਪਾਂ ਇੱਥੇ ਛਾਤੀ 'ਚ ਚਿਪਕੇ ਕੇ ਲਿਆ ਜਾਈਏ, ਢੂਈ ਦੇ ਚਿਪਕੇ ਲਈ, ਕਿਤੇ ਵੀ ਕੋਈ ਵੀ ਮੈਟਰ ਨਹੀਂ ਕਰਦਾ ਕਿ ਬੈਨਰ ਆਪਣੇ ਹੱਥ 'ਚ ਹੋਣਾ ਚਾਹੀਦਾ, ਵੱਡਾ ਬੈਨਰ, ਛੋਟਾ ਬੈਨਰ, ਜਿੱਡਾ ਵੀ ਤੁਸੀਂ ਕਰ ਸਕਦੇ ਹੋ। ਜੇਕਰ ਆਪਾਂ ਬਾਈ ਚਾਂਸ ਨਹੀਂ ਜਾ ਸਕਦੇ, ਕੈਂਡਲ ਮਾਰਚ ਇਸ ਤਰ੍ਹਾਂ ਨਹੀਂ ਕੱਢ ਸਕਦੇ, ਘੱਟ ਤੋਂ ਘੱਟ ਘਰੇ ਮੋਮਬੱਤੀ ਫੜ ਕੇ ਫੋਟੋ ਉਹਦੀ ਕਰਕੇ ਨਿੱਕੇ ਪੇਜ ਦੇ ਉੱਪਰ ਉਹ ਪੂਰਾ ਲਿਖ ਕੇ ਵੀ SSC protest, ਉਹ ਫੋਟੋ ਖਿੱਚੋ ਪੂਰੀ ਪ੍ਰੋਪਰ, ਉਹਦੇ ਥੱਲੇ ਜਾ ਕੇ ਜਦੋਂ ਆਪਾਂ ਅਪਲੋਡ ਕਰਾਂਗੇ ਥੱਲੇ ਪੂਰਾ ਉਹਨੂੰ ਲਿਖੋ ਵੀ ਕਿਹਦੇ ਤਹਿਤ ਤੇ ਕਰ ਰਹੇ ਆ ਔਰ ਇਸ ਦੇ ਉੱਪਰ ਜਾ ਕੇ ਟੈਗ ਕਰ ਦਿਓ, ਠੀਕ ਹੈ। ਤਿੰਨੇ ਅਲੱਗ-ਅਲੱਗ ਟੈਗ ਕਰਨੇ ਆ, ਤਿੰਨਾਂ ਦਾ ਟਾਈਮ ਹੈਗਾ ਪ੍ਰੋਪਰ ਆਪਾਂ ਕੰਮ ਕਰਨਾ। ਜੇਕਰ ਆਪਣਾ ਜੇ ਕੈਂਡਲ ਮਾਰਚ ਕੱਢ ਰਹੇ ਹਾਂ ਤੇ ਸ਼ਾਮ ਨੂੰ 7 ਵਜੇ ਲਗਭਗ 1 ਤੋਂ ਲੈ ਕੇ 2 ਘੰਟੇ ਤੱਕ ਸ਼ਾਂਤਮਈ ਧਰਨੇ ਦੇ ਰੂਪ ਵਿੱਚ ਆਪਾਂ ਇਹ ਪ੍ਰੋਟੈਸਟ ਕਰਨਾ। ਜਾਵਾਂਗੇ ਚੌਂਕ ਦੇ ਵਿੱਚ, ਗਏ ਤਾਂ ਚੌਂਕ ਦੇ ਵਿੱਚ ਜਾ ਕੇ ਬੈਠ ਜਾਓ, ਸਿਰਫ ਬੈਨਰ ਰੱਖਣੇ ਆ ਤੇ ਮੋਮਬੱਤੀ ਚਲਾ ਕੇ ਰੱਖਣੀ ਆ। ਜ਼ਰੂਰੀ ਨਹੀਂ ਆ ਕਿ ਚੱਲਦੀ ਰਹੇ, ਕਮ ਸੇ ਕਮ ਜਦੋਂ ਜਾ ਰਹੇ ਹੋ ਤੇ ਜਦੋਂ ਆ ਰਹੇ ਹੋ ਉਦੋਂ ਆਪਣੀ ਚੱਲਦੀ ਜ਼ਰੂਰ ਹੋਵੇ ਮੋਮਬੱਤੀ। ਮਤਲਬ ਕਿ ਬੈਨਰ ਇਸ ਕਰਕੇ ਆਪਾਂ ਫੜ ਰੱਖਦੇ ਹਾਂ, ਕੋਈ ਆਉਂਦਾ ਜਾਂਦਾ ਰਾਹ ਵਾਲਾ ਹਰੇਕ ਉਹਨੂੰ ਪੜ੍ਹੇ, ਹੋ ਸਕਦਾ ਕੋਈ ਆਪਾਂ ਨੂੰ ਖੜ੍ਹ ਕੇ ਪੁੱਛੇ ਇਸ ਤਰ੍ਹਾਂ ਕਿਉਂ ਕਰ ਰਹੇ ਹੋ। ਜੋ ਇੱਕ ਬੱਚਾ, ਦੋ ਬੱਚਾ ਨਹੀਂ, 20 ਬੱਚੇ, 10 ਬੱਚੇ ਮਿਲ ਕੇ ਆਪਾਂ ਪਿੰਡ ਦੇ ਵਿੱਚ ਕਰ ਸਕਦੇ ਹਾਂ। ਹਰੇਕ ਬੱਚਾ ਜ਼ਰੂਰ ਇਸ ਗੱਲ ਤੇ ਧਿਆਨ ਦਿਓ ਜੀ, ਹਰੇਕ ਬੱਚਾ ਆਪਣੇ ਮਹਾਯੁੱਗ ਜੋ ਜਿਹੜਾ ਮਹਾਂ ਅੰਦੋਲਨ ਹੈਗਾ ਇਹਦੇ ਵਿੱਚ ਜ਼ਰੂਰ ਜੁੜਨਾ, ਆਪਦਾ ਤੁਸੀਂ ਸਾਥ ਦੇਣਾ, ਇਹ ਤੁਹਾਡੇ ਲਈ ਹੀ ਹੈ। ਹਰੇਕ ਟੀਚਰ ਤੁਹਾਡੇ ਲਈ ਸਾਹਮਣੇ ਆ ਰਿਹਾ ਔਰ ਤੁਸੀਂ ਹੀ ਕਰਨਾ। ਇਸ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਆਪਣਾ ਸ਼ੇਅਰ ਕਰੋ ਤਾਂ ਜੋ ਹਰੇਕ ਜਗ੍ਹਾ ਤੇ ਇਹ ਲੱਗੀ ਹੋਵੇ। ਹਰੇਕ ਜਗ੍ਹਾ ਤੇ ਲੱਗੀ ਤੋਂ ਭਾਵ ਸਟੇਟਸ ਵਗੈਰਾ ਲੱਗਿਆ ਹੋਵੇ, ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਲਿੰਕ ਸ਼ੇਅਰ ਹੋਵੇ। ਜੇ ਆਪਣੀ ਵੀਡੀਓ ਨਹੀਂ ਇਹ ਸ਼ੇਅਰ ਕਰਨੀ ਤਾਂ ਅਦਿੱਤਿਆ ਰੰਜਨ ਸਰ ਦੇ ਅਕਾਊਂਟ ਦੇ ਉੱਪਰ ਇਹ ਵੀਡੀਓ ਪਈ ਹੋਈ ਹੈ, ਇਹਨਾਂ ਦੇ ਚੈਨਲ ਦੇ ਉੱਪਰ ਪਈ ਹੋਈ ਹੈ। ਇਸ ਤੋਂ ਇਲਾਵਾ ਰਿੰਕਰਸ ਗੁਰੂਕੁਲ ਦੇ ਉੱਪਰ ਪਈ ਹੋਈ ਹੈ, ਨੀਤੂ ਮੈਮ ਦੇ ਚੈਨਲ ਤੇ ਪਈ, ਹਰੇਕ ਚੈਨਲ ਤੇ ਹੀ ਲਗਭਗ ਇਹ ਵੀਡੀਓ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ। ਕਿਸੇ ਨਾ ਕਿਸੇ ਟੀਚਰ ਤੇ ਜ਼ਰੂਰ ਸ਼ੇਅਰ ਕਰ ਦਿਓ, ਜੇਕਰ ਆਪਣੀ ਨਹੀਂ ਕਰਨੀ ਤਾਂ। ਕਮ ਸੇ ਕਮ ਇਹ ਅੰਦੋਲਨ ਦੇ ਵਿੱਚ ਆਪਣੇ ਜ਼ਿਆਦਾ ਤੋਂ ਜ਼ਿਆਦਾ ਬੰਦੇ, ਔਰਤਾਂ, ਬੱਚਾ ਵਰਗ, ਛੋਟੇ ਵੱਡੇ, ਹਰੇਕ ਚੀਜ਼ ਜੁੜਨੀ ਚਾਹੀਦੀ ਆ। ਆਪਦੇ ਘਰ ਦੇ ਜਿੰਨੇ ਵੀ ਮੋਬਾਈਲ ਆ, ਹਰੇਕ ਤੋਂ ਇਹ ਪੋਸਟ ਕਰੋ। ਜ਼ਰੂਰੀ ਨਹੀਂ ਹੈ ਜਿਵੇਂ ਪਾਪਾ ਚਲਾਉਂਦੇ, ਚਾਹੇ ਅਨਪੜ੍ਹ ਆ, ਉਹਨਾਂ ਦੇ ਮੋਬਾਈਲ ਤੋਂ ਫੜ ਕੇ ਉਹਨਾਂ ਦੇ ਅਕਾਊਂਟ ਤੇ ਜ਼ਰੂਰ ਪੋਸਟ ਕਰੋ, ਘਰ ਵਾਲੇ ਮੋਬਾਈਲ ਤੇ ਸਟੇਟਸ A to Z ਹਰੇਕ, ਤਾਂ ਜੋ ਆਪਾਂ ਟ੍ਰੈਂਡਿੰਗ ਦੇ ਵਿੱਚ ਇਹ ਚੀਜ਼ ਲੈ ਕੇ ਆਈਏ ਤੇ ਆਪਣੇ ਇਸ ਜੋ ਪ੍ਰੋਬਲਮ ਹੈਗੀਆਂ ਉਹਨਾਂ ਦਾ ਸੋਲਵ ਜਲਦੀ ਹੋਣ ਨੂੰ ਮਿਲੇ। ਧੰਨਵਾਦ। ਗੱਲ ਤੇ ਧਿਆਨ ਜ਼ਰੂਰ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਇਹੋ ਜਿਹੀਆਂ ਵੀਡੀਓ ਆਪਾਂ ਨੂੰ ਸਮੇਂ ਤੋਂ ਸਮੇਂ ਮਿਲਦੀਆਂ ਰਹਿਣਗੀਆਂ। ਆਪਣੀ ਇਸ ਤੋਂ ਬਾਅਦ ਇੱਕ ਪੋਲੀਟੀਕਲ ਦੀ ਕਲਾਸ ਹੋਊਗੀ ਆਪਣੀ 8:40 ਤੋਂ, ਹਰੇਕ ਬੱਚਾ ਆਊਗਾ, ਲਾਉਣੀ ਜ਼ਰੂਰੀ ਹੈ।